ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ। ਸੋ ਜਿਹੜੇ ਪੀਰਾਂ ਫਕੀਰਾਂ ਦੀ ਖਾਸ ਕਰਕੇ ਸੇਵਾ ਕਰਦੇ ਆ ਜੀ, ਵੀਡੀਓ ਨੂੰ ਪੂਰੀ ਜ਼ਰੂਰ ਸੁਣ ਲੈਣਾ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਵੀਰਵਾਰ ਜਾਂ ਐਤਵਾਰ ਹੀ ਸਿਰ ਧੋਣਾ ਮਨਾ ਕਿਉਂ ਕੀਤਾ ਜਾਂਦਾ ਹੈ, ਕੀ ਕਾਰਨ ਆ ਤੇ ਕਿਉਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹ ਕੁਝ ਗੱਲਾਂ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਤੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸ ਦਿੰਨੇ ਆ, ਫਿਰ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਕਮੈਂਟ ਕਰਨ ਨੂੰ ਦਿਲ ਤਾਂ ਬਹੁਤ ਕਰਦਾ ਹੈ ਪਰ ਹੌਸਲਾ ਨਹੀਂ ਪੈਂਦਾ। ਤੇ ਇਹ ਇੱਥੇ ਲਿਖਦੇ ਨੇ ਕਿ ਅਗਰ ਕਿਸੇ ਦਾ 20-22 ਸਾਲ ਦਾ ਬੱਚਾ ਪੂਰਾ ਹੋ ਜਾਵੇ, ਕੀ ਉਸ ਦਾ ਹੌਸਲਾ ਟੁੱਟੇਗਾ ਜਾਂ ਨਹੀਂ, ਵਿਸ਼ਵਾਸ ਟੁੱਟੇਗਾ ਜਾਂ ਨਹੀਂ? ਸੋ ਦੇਖੋ, ਜਿਹਦਾ ਜਵਾਨ ਪੁੱਤ ਚਲ ਜਾਂਦਾ ਹੈ, ਸੋ ਬੱਚਾ ਤਾਂ ਕਹਿੰਦੇ ਕਿ ਇੱਕ ਦਿਹਾੜੀ ਦਾ ਵੀ ਮਾਣ ਨਹੀਂ ਹੈ, ਤੇ ਜਿਹਦਾ ਜਵਾਨ ਪੁੱਤ ਚਲਾ ਜਾਣਾ, ਸੋ ਫਿਰ ਤਾਂ ਵਿਸ਼ਵਾਸ ਟੁੱਟਦਾ ਹੀ ਟੁੱਟਦਾ ਆ। ਫਿਰ ਤਾਂ ਪਰਮਾਤਮਾ ਦਾ ਨਾਮ ਲੈਣ ਨੂੰ ਵੀ ਮਨ ਨਹੀਂ ਕਰਦਾ। ਜਿਹਦਾ ਜਵਾਨ ਪੁੱਤ, ਇਹੋ ਜਿਹਾ ਕੋਈ ਬੱਚਾ ਚਲਾ ਜਾਣਾ, ਸੋ ਇੱਕ ਮਾਂ ਹੀ ਉਸ ਦਰਦ ਨੂੰ ਸਮਝ ਸਕਦੀ ਹੈ ਜਿਹਨੇ ਜਨਮ ਦਿੱਤਾ ਹੋਵੇ। ਸੋ ਬਾਕੀ ਇੱਥੇ ਇਹ ਕਵਾਂਗੇ, ਕਿਉਂਕਿ ਨਾ ਅੱਜ ਤਾਈਂ ਕਿਸੇ ਮਰੇ ਦੇ ਨਾਲ ਮਰ ਹੋਇਆ ਤੇ ਨਾ ਹੀ ਆਪਾਂ ਮਰ ਸਕਦੇ ਹਾਂ। ਸੋ ਇਹ ਜੋ ਜ਼ਿੰਦਗੀ ਇਹ ਕੱਟਣੀ ਹੀ ਪੈਂਦੀ ਆ ਜਿਸ ਤਰ੍ਹਾਂ ਦੀ ਪਰਮਾਤਮਾ ਨੇ ਦਿੱਤੀ ਹੈ। ਇਹ ਸਾਡੇ ਕੋਈ ਕਰਮ ਹੀ ਹੁੰਦੇ ਹੈ, ਪਰ ਜੇਕਰ ਅਸੀਂ ਇਸ ਜਨਮ ਵਿੱਚ ਕੋਈ ਮਾੜਾ ਕਰਮ ਨਹੀਂ ਕੀਤਾ ਹੈ ਤੇ ਪਿਛਲੇ ਜਨਮ ਵਿੱਚ ਕੁਝ ਨਾ ਕੁਝ ਇਹੋ ਜਿਹਾ ਜ਼ਰੂਰ ਕੀਤਾ ਹੁੰਦਾ ਜੋ ਸਾਨੂੰ ਸਜ਼ਾ ਮਿਲਦੀ ਹੈ। ਸੋ ਹਮੇਸ਼ਾ ਹੀ ਪਰਮਾਤਮਾ ਜੋ ਕਰਦਾ ਆ ਭਲੇ ਲਈ ਹੀ ਕਰਦਾ ਆ, ਪਰ ਇੱਥੇ ਅਸੀਂ ਨਹੀਂ ਉਹਨਾਂ ਨੂੰ ਸਮਝ ਸਕਦੇ ਕਿਉਂਕਿ ਗਿਆਨ ਨਹੀਂ ਹੈ, ਨਾਮ ਦੀ ਕਮਾਈ ਨਹੀਂ ਹੈ। ਜੇਕਰ ਨਾਮ ਦੀ ਕਮਾਈ, ਸੇਵਾ ਹੋਵੇਗੀ ਤਾਂ ਅਸੀਂ ਇਹਨਾਂ ਗੱਲਾਂ ਨੂੰ ਜਲਦੀ ਸਮਝ ਪਾ ਲੈਂਦੇ ਹਾਂ। ਸੋ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਹੈ ਆਪਣੇ ਬਾਰੇ, ਸੋ ਗਿਆਨ ਨਹੀਂ ਹੈ, ਗੁਰਧਾਰਨਾ ਨਹੀਂ ਕੀਤੀ ਹੋਈ, ਕਿਉਂਕਿ ਜਦੋਂ ਅਸੀਂ ਗੁਰਧਾਰਨਾ ਕਰਾਂਗੇ ਤੇ ਪਰਮਾਤਮਾ ਸਾਨੂੰ ਬਹੁਤ ਤਰ੍ਹਾਂ ਦੇ ਸੰਕੇਤ, ਇਸ਼ਾਰੇ ਦਿੰਦਾ ਹੈ ਤੇ ਪਰਮਾਤਮਾ ਸਾਨੂੰ ਹੌਸਲਾ ਵੀ ਦਿੰਦਾ ਹੈ। ਜੇਕਰ ਅੱਜ ਸਾਨੂੰ ਦੁੱਖ ਦਿੱਤਾ ਹੈ ਤੇ ਕੋਈ ਨਾ ਕੋਈ ਜਿਊਣ ਦੀ ਵਜ੍ਹਾ ਵੀ ਨਾਲ ਜ਼ਰੂਰ ਦਿੰਦਾ ਹੈ। ਇਹ ਨਹੀਂ ਹੈ ਕਿ ਕੋਈ ਵਜ੍ਹਾ ਹੋਵੇ ਨਾ। ਸੋ ਵਜ੍ਹਾ ਕੋਈ ਨਾ ਕੋਈ ਹੁੰਦੀ ਹੈ, ਤਾਂਹੀਓ ਆਪਾਂ ਜ਼ਿੰਦਗੀ ਵਿੱਚ ਅੱਗੇ ਵਧਦੇ ਹਾਂ। ਸੋ ਜੇਕਰ ਪਰਮਾਤਮਾ ਦੁੱਖ ਦਿੰਦਾ ਹੈ ਤੇ ਸਹਾਰਾ ਵੀ ਕੋਈ ਨਾ ਕੋਈ ਜ਼ਰੂਰ ਦਿੰਦਾ ਹੈ, ਤੇ ਇੱਥੋਂ ਹੀ ਸਮਝ ਲਓ ਕਿ ਪਰਮਾਤਮਾ ਹੈ ਨਾਲ ਸਾਡੇ, ਤਾਂਹੀਓ ਅਸੀਂ ਇਹ ਸਵਾਸ ਲੈ ਰਹੇ ਹਾਂ, ਵਰਨਾ ਜਿਨ੍ਹਾਂ ਨੂੰ ਇਹੋ ਜਿਹੀ ਸੱਟ ਲੱਗ ਜਾਣੀ ਉਹ ਇਨਸਾਨ ਜੀ ਨਹੀਂ ਸਕਦਾ। ਸੋ ਪਰਮਾਤਮਾ ਹਮੇਸ਼ਾ ਨਾਲ ਰਹਿੰਦਾ ਹੈ, ਕੋਈ ਨਾ ਕੋਈ ਸਾਡੇ ਨਾਲ ਬਹਾਨਾ ਬਣਾ ਕੇ ਕਿਸੇ ਨਾ ਕਿਸੇ ਨੂੰ ਜੋੜ ਦਿੰਦਾ ਹੈ। ਸੋ ਜਦੋਂ ਵੀ ਅਸੀਂ ਮੁਸ਼ਕਲ ਵਿੱਚ ਹੁੰਦੇ ਹਾਂ ਤੇ ਪਰਮਾਤਮਾ ਸਾਡਾ ਸਾਥ ਵੀ ਜ਼ਰੂਰ ਦਿੰਦਾ ਆ, ਪਰ ਅਸੀਂ ਇਹਨਾਂ ਗੱਲਾਂ ਨੂੰ ਸਮਝ ਨਹੀਂ ਪਾਉਂਦੇ।
ਸੋ ਏਡੀਆਂ ਵੱਡੀਆਂ ਸੱਟਾਂ ਲੱਗਣ ਤੋਂ ਬਾਅਦ ਵੀ ਜਿਹੜਾ ਫਿਰ ਸਬਰ ਆ ਜਾਣਾ, ਇਹ ਬਹੁਤ ਵੱਡਾ ਪਰਮਾਤਮਾ ਦਾ ਇਸ਼ਾਰਾ ਹੈ। ਸੋ ਜਦੋਂ ਵੀ ਆਪਣਾ ਕੋਈ ਜਾਂਦਾ ਹੈ ਤੇ ਉਸ ਸਮੇਂ ਇਵੇਂ ਲੱਗਦਾ ਕਿ ਜਿਵੇਂ ਅਸੀਂ ਇਹਦੇ ਬਿਨਾਂ ਜੀ ਨਹੀਂ ਸਕਦੇ, ਤੇ ਜਦੋਂ ਕੋਲ ਹੈ ਉਦੋਂ ਵੀ ਅਸੀਂ ਸੋਚਦੇ ਹਾਂ ਕਿ ਜੇਕਰ ਇਹ ਰਿਸ਼ਤਾ ਸਾਡੇ ਨਾਲ ਨਾ ਹੋਇਆ ਤੇ ਅਸੀਂ ਜੀ ਨਹੀਂ ਸਕਦੇ, ਪਰ ਅਸੀਂ ਇਹ ਸੋਚਦੇ ਹਾਂ। ਪਰ ਜਦੋਂ ਕੁਝ ਇਹੋ ਜਿਹਾ ਹੁੰਦਾ ਹੈ ਤਾਂ ਪਰਮਾਤਮਾ ਸਬਰ ਵੀ ਦੇ ਦਿੰਦਾ ਹੈ। ਸੋ ਬਹੁਤ ਕੁਝ ਆਪਾਂ ਦੁਨੀਆ 'ਤੇ ਦੇਖਿਆ ਹੈ, ਦੇਖਦੇ ਵੀ ਆਏ ਹਾਂ ਕਿ ਜੋ ਜਾਨ ਤੋਂ ਵੀ ਪਿਆਰੇ ਰਿਸ਼ਤੇ ਹੁੰਦੇ ਆ, ਜਦੋਂ ਵਿਛੜ ਜਾਂਦੇ ਆ ਤਾਂ ਫਿਰ ਉਹ ਜੋ ਰੂਹਾਂ ਰਹਿ ਰਹੀਆਂ ਇਸ ਵਕਤ ਸਵਾਸ ਲੈਂਦੀਆਂ ਹੈ, ਉਹਨਾਂ ਨੂੰ ਜਿਊਣਾ ਪੈਂਦਾ ਹੈ। ਕੋਈ ਨਾ ਕੋਈ ਫਿਰ ਪਰਮਾਤਮਾ ਉਹਨਾਂ ਲਈ ਵਜ੍ਹਾ ਬਣਾਉਂਦਾ ਹੈ ਜਿਊਣ ਦੀ। ਸੋ ਜਦੋਂ ਵੀ ਅਸੀਂ ਕੋਈ ਇਹੋ ਜਿਹੇ ਹਾਲਾਤਾਂ ਦੇ ਨਾਲ ਗੁਜ਼ਰਦੇ ਹਾਂ ਤਾਂ ਫਿਰ ਬਹੁਤ ਤਕਲੀਫ ਹੁੰਦੀ ਹੈ, ਤੇ ਫਿਰ ਪਰ ਪਰਮਾਤਮਾ ਤੋਂ ਮਨ ਅੱਕ ਜਾਂਦਾ ਹੈ ਕਿ ਮੇਰੇ ਨਾਲ ਹੀ ਇਹੋ ਜਿਹਾ ਕਿਉਂ ਕੁਝ ਕੀਤਾ। ਸੋ ਜੇਕਰ ਇੱਥੇ ਸਮਝਾਉਣ ਲੱਗੀਏ ਤਾਂ ਬਹੁਤ ਸਾਰੀਆਂ ਉਦਾਹਰਨਾਂ ਹੈ ਜਿਹਦੇ ਰਾਹੀਂ ਆਪਾਂ ਸਮਝ ਸਕਦੇ ਹਾਂ। ਸੋ ਇੱਕ ਬਹੁਤ ਛੋਟੀ ਜਿਹੀ ਕਹਾਣੀ ਹੈ। ਇੱਕ ਇਨਸਾਨ ਕਹਿੰਦੇ ਜੋ ਕਿ ਪਰਮਾਤਮਾ ਦੇ ਨਾਲ ਜੁੜਿਆ ਹੋਇਆ, ਕਦੇ ਕੋਈ ਮਾੜਾ ਕਰਮ ਨਹੀਂ ਕੀਤਾ, ਪਰ ਇੱਕ ਦਿਨ ਇਹੋ ਜਿਹਾ ਆਇਆ ਕਿ ਜਿਸ ਦਿਨ ਉਹ ਆਪਣੇ ਕੰਮ ਦੀ ਤਰਫ ਗਿਆ, ਉੱਥੇ ਜੋ ਮਸ਼ੀਨ ਉਹਦੇ ਵਿੱਚ ਹੱਥ ਆ ਗਏ ਤੇ ਹੱਥ ਦੋਨੋਂ ਹੀ ਕੱਟੇ ਗਏ। ਤੇ ਹੁਣ ਉਹ ਇਨਸਾਨ ਬੜਾ ਹੀ ਦੁਖੀ ਕਿ ਮੈਂ ਕੋਈ ਮਾੜਾ ਕਰਮ ਨਹੀਂ ਪਰਮਾਤਮਾ ਕੀਤਾ, ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਕਿਸੇ ਦਾ ਮਨ ਦੁਖਿਆ ਹੋਵੇ, ਪਰ ਮੈਨੂੰ ਇਹ ਕਿਹੜੇ ਗੁਨਾਹਾਂ ਦੀ ਸਜ਼ਾ ਤੁਸੀਂ ਦਿੱਤੀ। ਤਾਂ ਅੱਗਿਓਂ ਪਰਮਾਤਮਾ ਨੇ ਜਵਾਬ ਦਿੱਤਾ, ਕਿਉਂਕਿ ਜੋ ਸਾਡੇ ਪੁਰਾਣੇ ਕਰਮ ਹੁੰਦੇ ਆ ਉਹ ਸਾਡੇ ਨਾਲ ਹੀ ਚੱਲਦੇ ਆ। ਸੋ ਇਸੇ ਲਈ ਕਹੀਦਾ ਕਿ ਇਹ ਜੋ ਜਨਮ ਮਿਲਿਆ ਹੈ ਇਹਦੇ ਵਿੱਚ ਅਸੀਂ ਚੰਗੇ ਕਰਮ ਕਰ ਲਈਏ, ਚੰਗੇ ਕਰਮ ਹੀ ਸਾਡੇ ਨਾਲ ਜਾਣੇ ਆ। ਤੇ ਉੱਥੇ ਕਹਿੰਦੇ ਪਰਮਾਤਮਾ ਨੇ ਉਹਨੂੰ ਦੱਸਿਆ, ਫਿਰ ਸਾਰਾ ਕੁਝ ਦਿਖਾ ਲਿਆ ਕਿ ਪਿਛਲੇ ਜਨਮ ਦੇ ਵਿੱਚ ਤੈਂ ਕੀ ਕੀ ਕੀਤਾ। ਫਿਰ ਪਰਮਾਤਮਾ ਨੇ ਉਹਨੂੰ ਸਭ ਕੁਝ ਦਿਖਾ ਲਿਆ ਕਿ ਪਿਛਲੇ ਜਨਮ ਵੀ ਤੈਂ ਕੋਈ ਮਾੜਾ ਕਰਮ ਨਹੀਂ ਸੀ ਕੀਤਾ, ਪਰ ਇਸ ਜਨਮ ਵੀ ਤੈਂ ਕੋਈ ਮਾੜਾ ਕਰਮ ਨਹੀਂ ਕੀਤਾ। ਸਜ਼ਾ ਸਿਰਫ ਇੱਕ ਗਲਤੀ ਦੀ ਮਿਲੀ। ਉਹ ਗਲਤੀ ਕੀ ਹੈ? ਕਹਿੰਦੇ ਕਿ ਇੱਕ ਗਾਂ ਦਾ ਬੱਚਾ ਨੱਠਾ ਜਾ ਰਿਹਾ ਤੇ ਮਗਰ ਮਗਰ ਉਹਦੇ ਕਸਾਈ ਜਾ ਰਿਹਾ ਤੇ ਉਦੋਂ ਮਗਰ ਉਹ ਗਾਂ ਨੱਠ ਰਹੀ ਆ। ਤੇ ਹੁਣ ਜਦੋਂ ਉਹ ਬੱਚਾ ਨੱਠ ਕੇ ਆਪਣੀ ਜਾਨ ਬਚਾਉਣ ਰਿਹਾ ਆ ਤੇ ਉਹ ਕਸਾਈ ਮਗਰ ਉਹਨੂੰ ਮਾਰਨ ਲਈ ਦੌੜ ਰਿਹਾ ਆ। ਜਦੋਂ ਕਸਾਈ ਉਹਦੇ ਮਗਰ ਭੱਜ ਰਿਹਾ, ਪਰ ਉਹ ਬੱਚਾ ਕਿਤੇ ਨਜ਼ਰ ਨਹੀਂ ਆਇਆ। ਪਰ ਜਿੱਥੋਂ ਦੀ ਉਹ ਬੱਚਾ ਗੁਜ਼ਰਿਆ ਸੀ ਉੱਥੇ ਤੂੰ ਵੀ ਖੜ੍ਹਾ ਸੀ, ਤੇ ਉਹ ਕਸਾਈ ਨੇ ਤੈਨੂੰ ਇਹ ਪੁੱਛਿਆ ਕਿ ਇੱਧਰ ਨੂੰ ਤੈਂ ਕੋਈ ਜਾਨਵਰ ਜਾਂਦਾ ਦੇਖਿਆ, ਗਾਂ ਦਾ ਬੱਚਾ ਜਾਂਦਾ ਦੇਖਿਆ? ਤਾਂ ਤੈਂ ਕੁਝ ਬੋਲਿਆ ਨਹੀਂ, ਕੁਝ ਕਿਹਾ ਨਹੀਂ, ਤੈਂ ਸਿਰਫ ਇੱਕ ਹੱਥ ਨਾਲ ਇਸ਼ਾਰਾ ਕੀਤਾ ਕਿ ਇੱਧਰ ਨੂੰ ਗਿਆ। ਤੇ ਉਸ ਵਕਤ ਕਹਿੰਦੇ ਕਿ ਉਹ ਗਾਂ ਸਭ ਕੁਛ ਇਹ ਦੇਖ ਸੁਣ ਰਹੀ ਸੀ। ਤੇ ਜਦੋਂ ਫਿਰ ਉਹ ਕਸਾਈ ਨੇ ਉਸ ਗਾਂ ਦੇ ਬੱਚੇ ਨੂੰ ਫੜਿਆ, ਫੜ ਕੇ ਮਾਰ ਦਿੱਤਾ, ਤੇ ਉਸ ਗਾਂ ਦੇ ਮਨ ਵਿੱਚੋਂ ਦਿਲੋਂ ਇੱਕ ਬਦਦੁਆ ਨਿਕਲੀ। ਸੋ ਬਦਦੁਆ ਉਹ ਜੋ ਸੀ ਉਹ ਸਿਰਫ ਤੈਨੂੰ ਲੱਗੀ, ਕਿਉਂਕਿ ਕਸਾਈ ਤੋਂ ਤਾਂ ਉਹ ਬੱਚਾ ਬਚ ਗਿਆ ਸੀ, ਤੈਂ ਸਿਰਫ ਇੱਕ ਹੱਥ ਦੇ ਇਸ਼ਾਰੇ ਦੇ ਨਾਲ ਉਸ ਬੱਚੇ ਦੀ ਜਾਨ ਚਲੀ ਗਈ। ਤੇ ਜੋ ਉਸ ਵਕਤ ਉਸ ਗਊ ਨੇ ਬਦਦੁਆ ਦਿੱਤੀ, ਉਹ ਬਦਦੁਆ ਤੈਨੂੰ ਲੱਗੀ।
ਤੇ ਇਸ ਜਨਮ ਦੇ ਵਿੱਚ ਤੈਨੂੰ ਉਸ ਕਰਮ ਦੀ ਸਜ਼ਾ ਮਿਲੀ ਹੈ ਕਿ ਤੇਰੇ ਹੱਥ ਜੋ ਕੱਟੇ ਗਏ। ਤਾਂ ਫਿਰ ਉਹ ਆਪਣੇ ਕੀਤੇ 'ਤੇ ਬੜਾ ਹੀ ਪਛਤਾਇਆ ਕਿ ਪਹਿਲਾਂ ਤਾਂ ਉਹ ਪਰਮਾਤਮਾ ਨੂੰ ਦੋਸ਼ ਦੇ ਰਿਹਾ ਸੀ, ਉਹਦੇ ਨਾਲ ਲੜ ਝਗੜ ਰਿਹਾ ਸੀ ਕਿ ਤੈਂ ਮੇਰੇ ਨਾਲ ਚੰਗੀ ਨਹੀਂ ਕੀਤੀ, ਮੈਂ ਕੋਈ ਮਾੜਾ ਕਰਮ ਵੀ ਨਹੀਂ ਕੀਤਾ। ਪਰ ਜਦੋਂ ਉਹ ਸਾਰੀ ਸੱਚਾਈ ਖੁਦ ਦੇਖੀ, ਜਦੋਂ ਪਰਮਾਤਮਾ ਨੇ ਉਹਨੂੰ ਸਭ ਕੁਛ ਦਿਖਾ ਲਿਆ, ਤਾਂ ਫਿਰ ਸ਼ਾਂਤ ਹੋ ਗਿਆ। ਫਿਰ ਆਪਣੇ ਗੁਨਾਹਾਂ ਦੀ ਮਾਫੀ ਮੰਗਣ ਲੱਗਾ ਅਤੇ ਪਰਮਾਤਮਾ ਨੇ ਫਿਰ ਸਾਰੇ ਗੁਨਾਹ, ਜੋ ਛੋਟੇ ਮੋਟੇ ਗੁਨਾਹ ਸੀ, ਉਹ ਵੀ ਕਹਿੰਦੇ ਬਖਸ਼ ਦਿੱਤੇ। ਅਤੇ ਜਦੋਂ ਸਾਨੂੰ ਇੱਥੋਂ ਇਹ ਸਿੱਖਣਾ ਮਿਲਦੀ ਆ, ਕੁਝ ਨਹੀਂ ਪਤਾ ਹੁੰਦਾ ਅਤੇ ਅਸੀਂ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਕਿਹੜਾ ਕਿਹੜਾ ਕਦ ਕਿੱਥੇ ਮਾੜਾ ਕਰਮ ਕੀਤਾ ਹੈ। ਸੋ ਇਸੇ ਲਈ ਕਹੀਦਾ ਕਿ ਇਸ ਜਨਮ ਵਿੱਚ ਚੰਗੇ ਕਰਮ ਕਰ ਲਓ ਤਾਂ ਕਿ ਸਾਨੂੰ ਅੱਗੇ ਜਾ ਕੇ ਸਜ਼ਾ ਨਾ ਭੁਗਤਣੀ ਪਵੇ, ਕਿਉਂਕਿ ਉੱਥੇ ਸਾਡਾ ਕੋਈ ਆਪਣਾ ਨਹੀਂ ਹੈ। ਸੋ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸੀਏ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਦੀਦੀ ਜੀ ਪਹਿਲਾਂ ਗੁਰੂ ਘਰ ਜਾਂਦੇ ਸੀ, ਹੁਣ ਪੀਰਾਂ ਨੂੰ ਮੰਨਦੇ ਹਾਂ, ਜਾਂਦੇ ਤਾਂ ਹੁਣ ਵੀ ਆ, ਪਰ ਸਮਝ ਨਹੀਂ ਆਉਂਦੀ ਕਿ ਨਾਮ ਕਿਹਨਾਂ ਦਾ ਲਈਏ, ਨਾਮ ਸਿਮਰਨ ਕਿਹਨਾਂ ਦਾ ਕਰੀਏ। ਸੋ ਦੇਖੋ, ਹਮੇਸ਼ਾ ਆਪਾਂ ਦੱਸਦੇ ਆਏ ਹਾਂ ਕਿ ਨਾਮ ਸਿਮਰਨ ਆਪਣੇ ਗੁਰੂ ਦਾ ਹੀ ਕਰਨਾ ਆ। ਜਿੱਥੇ ਵੀ ਤੁਸੀਂ ਗੁਰ ਧਾਰਨਾ ਕੀਤੀ ਹੈ, ਨਾਮ ਸ਼ਬਦ ਮਿਲਿਆ ਹੋਇਆ ਆ, ਸੋ ਨਾਮ ਸ਼ਬਦ ਉਹੀ ਕਰਨਾ ਹੈ। ਪੀਰਾਂ ਫਕੀਰਾਂ ਦੇ ਸਿਰਫ ਅਸੀਂ ਚਿਰਾਗ ਰੌਸ਼ਨ ਕਰ ਸਕਦੇ ਹਾਂ ਉਹਨਾਂ ਦੇ ਨਾਮ 'ਤੇ, ਉਹਨਾਂ ਦੇ ਦਿਨ 'ਤੇ ਜੋ ਪ੍ਰਸ਼ਾਦ ਬਣਦਾ ਹੈ ਉਹ ਚੜ੍ਹਾ ਦਿਆ ਕਰੋ, ਜਿੰਨੀ ਕੁ ਗੁੰਜਾਇਸ਼ ਹੁੰਦੀ ਹੈ। ਸਿਰਫ ਪੀਰ ਇੰਨੀ ਕੁ ਹੀ ਸੇਵਾ ਮੰਗਦੇ ਆ, ਹੋਰ ਕੁਝ ਨਹੀਂ ਕਹਿੰਦੇ। ਅਤੇ ਨਾਮ ਸ਼ਬਦ ਆਪਣੇ ਗੁਰੂ ਦਾ ਹੀ ਕਰਨਾ ਹੈ। ਸੋ ਬਹੁਤੀਆਂ ਸੋਚਾਂ ਵਿੱਚ ਨਹੀਂ ਪੈਣਾ ਹੈ। ਗੁਰੂ ਘਰ ਵੀ ਜਾਓ, ਗੁਰੂ ਦਾ ਨਾਮ ਸ਼ਬਦ ਕਰੋ, ਜੇਕਰ ਗੁਰ ਧਾਰਨਾ ਕੀਤੀ ਹੋਈ ਆ, ਅਤੇ ਪੀਰਾਂ ਫਕੀਰਾਂ ਦੀ ਸੇਵਾ ਕਰੋ, ਉਹਨਾਂ ਦੇ ਦਿਨ 'ਤੇ ਉਹਨਾਂ ਦਾ ਚਿਰਾਗ ਰੌਸ਼ਨ ਕਰ ਦਿਓ, ਸੇਵਾ ਕਰ ਲਈ ਅਤੇ ਉਹਨਾਂ ਦੇ ਨਾਮ ਦਾ ਥੋੜ੍ਹਾ ਬਹੁਤ ਪ੍ਰਸ਼ਾਦ ਵੰਡ ਦਿੱਤਾ। ਸਿਰਫ ਇੰਨੀ ਕੁ ਸੇਵਾ ਦੇ ਵਿੱਚ ਹੀ ਪੀਰ ਖੁਸ਼ ਹੋ ਜਾਂਦੇ ਆ ਅਤੇ ਨਾਮ ਸ਼ਬਦ ਸਿਰਫ ਗੁਰੂ ਦਾ ਹੀ ਸਿਮਰਨਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਐਤਵਾਰ ਜਾਂ ਵੀਰਵਾਰ ਹੀ ਸਿਰ ਕਿਉਂ ਧੋਣਾ ਮਨਾ ਕੀਤਾ ਜਾਂਦਾ ਹੈ। ਸੋ ਖਾਸ ਕਰਕੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੀਰਵਾਰ ਐਤਵਾਰ ਦੀ ਸੇਵਾ ਹੁੰਦੀ ਆ, ਉਹਨਾਂ ਨੂੰ ਮਨਾਹੀ ਕੀਤੀ ਜਾਂਦੀ ਹੈ ਕਿ ਇਹਨਾਂ ਦਿਨਾਂ 'ਤੇ ਸਿਰ ਨਾ ਧੋਤਾ ਜਾਵੇ। ਉਹ ਸਿਰਫ ਇਸ ਲਈ ਕਿਉਂਕਿ ਕਈ ਵਾਰ ਗਲਤੀ ਇੱਥੇ ਬੀਬੀਆਂ ਕਰ ਲੈਂਦੀਆਂ ਕਿ ਸਿਰ ਧੋ ਕੇ ਦਰਬਾਰ ਵਿੱਚ ਚਲੀਆਂ ਜਾਂਦੀਆਂ ਆ। ਇਹ ਗਲਤੀ ਕਦੇ ਨਹੀਂ ਕਰਨੀ ਚਾਹੀਦੀ, ਵਰਨਾ ਸਰੀਰ 'ਤੇ ਭਾਰ ਪੈਣਾ ਸ਼ੁਰੂ ਹੋ ਜਾਂਦਾ ਹੈ ਅਤੇ ਸਿਹਤ ਖਰਾਬ ਰਹਿਣ ਲੱਗ ਪੈਂਦੀ ਆ। ਸੋ ਇਸ ਕਰਕੇ ਸੋਝੀ ਰੱਖਣੀ ਜੀ, ਕਿਉਂਕਿ ਉਹਨਾਂ ਦੀ ਨਾਰਾਜ਼ਗੀ ਹੋ ਜਾਂਦੀ ਹੈ ਜਦੋਂ ਅਸੀਂ ਸਿਰ ਗਿੱਲਾ ਲੈ ਕੇ ਦਰਬਾਰ 'ਤੇ ਜਾਂਦੇ ਹਾਂ। ਸੋ ਬਾਕੀ ਜੇਕਰ ਆਪਾਂ ਬਜ਼ੁਰਗਾਂ ਦੇ ਹਿਸਾਬ ਨਾਲ ਚੱਲੀਏ ਤਾਂ ਬਜ਼ੁਰਗ ਵੀ ਇਹੀ ਸਿਖਾਉਂਦੇ ਆਏ ਆ ਕਿ ਵੀਰਵਾਰ ਐਤਵਾਰ ਸਿਰ ਨਾ ਧੋਵੋ। ਜਿਨ੍ਹਾਂ ਦੇ ਇੱਕ ਭਰਾ ਹੈ, ਸੋ ਖਾਸ ਕਰਕੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ, ਪਰ ਨਹੀਂ, ਇੱਥੇ ਆਪਣੇ ਭਰਾਵਾਂ ਦੀ, ਵੀਰਿਆਂ ਦੀ ਹਮੇਸ਼ਾ ਸੁੱਖ ਹੀ ਮਨਾਉਣੀ ਚਾਹੀਦੀ ਹੈ। ਜੇਕਰ ਤੁਸੀਂ ਇਹ ਦਿਨ ਵਿੱਚ ਗੈਪ ਪਾ ਕੇ ਚੱਲਦੇ ਹੋ ਤਾਂ ਕੋਈ ਇਹਦੇ ਵਿੱਚ ਗਲਤ ਗੱਲ ਨਹੀਂ ਹੈ।
ਸੋ ਹਮੇਸ਼ਾ ਹੀ ਬਾਕੀ ਕੁਝ ਹੋਰ ਵਹਿਮ ਭਰਮ ਇਹਦੇ ਵਿੱਚ ਕੋਈ ਨਹੀਂ ਹੈ। ਸੋ ਜਿਹੜੇ ਸੇਵਾ ਕਰਦੇ ਆ, ਉਹ ਤਾਂ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਦੇ ਆ, ਤੇ ਜਿਹੜੇ ਨਹੀਂ ਕਰਦੇ, ਉਹ ਆਪਣੇ ਭਰਾਵਾਂ ਦੀ ਸੁੱਖ ਸ਼ਾਂਤੀ ਲਈ ਇਹ ਕਰਮ ਕਰਦੇ ਆ। ਸੋ ਇਹਨਾਂ ਦਿਨਾਂ ਤੇ ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖ ਲਓ ਤਾਂ ਵਧੀਆ ਹੀ ਗੱਲ ਆ। ਜਿੰਨਾ ਬਜ਼ੁਰਗ ਪਹਿਲਾਂ ਵਿਚਾਰਾਂ ਕਰਦੇ ਸੀ, ਜਿੰਨੀਆਂ ਵਿਚਾਰਾਂ ਦੇ ਨਾਲ ਉਹ ਚੱਲਦੇ ਸੀ, ਉਨੇ ਤੰਦਰੁਸਤ ਸੀ, ਸਹੀ ਵੀ ਸੀ, ਬਜ਼ੁਰਗਾਂ ਦੇ ਕਹੇ ਰਸਤੇ ਤੇ ਤੁਰਦੇ ਸੀ। ਜਿੰਨੇ ਅਸੀਂ ਬਜ਼ੁਰਗਾਂ ਦੀਆਂ ਗੱਲਾਂ ਨੂੰ ਭੁਲਾਉਂਦੇ ਜਾ ਰਹੇ, ਉਨਾ ਹੀ ਅਸੀਂ ਮੁਸੀਬਤਾਂ ਦੇ ਵਿੱਚ ਪੈਂਦੇ ਜਾ ਰਹੇ ਹਾਂ। ਸੋ ਇਸ ਕਰਕੇ ਹਮੇਸ਼ਾ ਬਜ਼ੁਰਗਾਂ ਦੇ ਦੱਸੇ ਹੋਏ ਰਸਤੇ ਤੇ ਤੁਰਨ ਦੀ ਕੋਸ਼ਿਸ਼ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਗਾਂਹ ਦੀ ਗਾਂਹ ਇਹ ਸਿੱਖਿਆ ਜ਼ਰੂਰ ਦਿਓ, ਤਾਂ ਕਿ ਬੱਚੇ ਵੀ ਇਹ ਗੱਲਾਂ ਨੂੰ ਯਾਦ ਰੱਖ ਸਕਣ।